ਉਹ ਵੀ ਪਾਓ ਜਦ
ਫੜੀ ਬੰਦ ਨਹੀਂ, ਤੈਨੂੰ ਪਤਾ ਨਹੀਂ ਲੱਗਦੀ। ਬੰਦ ਤਾਂ ਹੋਈ ਪਈ, ਚੱਲਦੀ ਆ, ਮੈਂ ਚੱਲਦੀ। ਆਹਾ ਆਈ ਹੋ ਤੋੜੀ ਤਾਂ ਹੈ ਨਹੀਂ, ਆਹ ਤੋੜਨੀ ਇਹਨੂੰ ਆਈਓ ਖਾ ਲੂਗੀ।
ਹਾਂ, ਥੱਲੇ ਕਰ, ਥੱਲੇ ਕਰਕੇ ਵੇਖੂਗਾ।
ਨਾ ਨਾ ਨਹੀਂ ਬੇਟਾ, ਤੇਰੇ ਉੱਤੇ ਰੁੱਦੀ।
ਆਹ ਤੇਰੇ ਵਿੱਚ ਖਲੋਂਦਾ।
ਚੱਲ ਉੱਧਰ ਚੱਲ, ਮੈਂ ਵੀ।
ਲੋ ਜੀ, ਕੱਪੜੇ ਧੋ ਤੇ ਸਮਾਰ ਤੇ ਨੇ। ਹਾਰੇ ਨੂੰ ਲਾਤਾ ਅੱਜ ਆਪਾਂ ਨੇ ਗੋਹਾ, ਫਿਰ ਲਾ ਦਾਂਗੇ ਪਾਂਡੂ, ਪਾ ਦਾਂਗੇ ਪਾਂਡੂ, ਲਾ ਕੇ ਫਿਰ ਰੱਖਾਂਗੇ ਇਹਦੇ ਵਿੱਚ ਦਾਲ ਦੂਲ। ਇੱਧਰ ਕੱਪੜੇ ਸੁੱਕਣੇ ਪਾ ਤੇ। ਧੁੱਪ ਵੀ ਦੇਖੋ, ਸੂਰਜ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕਿੰਨੀ ਧੁੱਪ ਆ, ਕਿੰਨੀ ਧੁੱਪ ਆ। ਲੋ ਜੀ, ਕੱਪੜੇ ਪਾ ਤੇ ਹੋ ਗਏ ਇਕੱਠੇ। ਹਵਾ ਬੜੀ ਚੱਲ ਪਈ ਅੱਜ, ਹੈਡ ਬਰਿੰਗ ਹੋ ਗਏ। ਚਲੋ ਸੁੱਕ ਜਾਣਗੇ ਸ਼ਾਮ ਤੱਕ। ਪਾ ਤੇ ਧੁੱਪਾਂ ਬੜੀਆਂ ਨੇ, ਸੱਤ ਅੱਠ ਵਜੇ ਤੱਕ ਸੁੱਕ ਜਾਣਗੇ ਸਾਰੇ। ਚਲੋ ਨਿਬੜ ਗਿਆ ਕੰਮ ਆਪਣਾ ਕੱਪੜਿਆਂ ਦਾ। ਉੱਧਰ ਦਾਲ ਧਰਦੇ ਤੇ ਤੜਕਾ ਵੀ ਧਰਤਾ, ਚਾਹ ਬਣਾ ਲਈ। ਚਾਹ ਬਣਾ ਕੇ ਤੜਕਾ ਲਾ ਕੇ ਫਿਰ ਫ੍ਰੀ ਹੋ ਗਏ। ਫਿਰ ਨੰਨੂ ਸਾਂਭਣਾ ਹੁੰਦਾ।
ਮੈਨੂੰ ਦੇ ਦੇ ਨਹੀਂ ਸੋਹਣੀ ਸੌਂਫ ਦੇ ਦੋ ਥੋੜੀ ਜਿਹੀ।
ਬਸ ਅੱਡ ਅੱਡ ਭਾਂਡੇ ਲਿਆਓ ਇਹਨਾਂ ਨੂੰ ਮਾਣਵਾ ਵਿਸਤੇ।
ਨਾਨੀ, ਛੇਤੀ ਛੇਤੀ ਬਣਾ ਰਹੀ, ਮੈਨੂੰ ਵੀ।
ਮੈਂ ਮੁੰਦੀ ਦੀ ਮੁੰਦੀ ਮਤਰੀ ਮਤਰੀ
ਉੱਪਰ ਉਤਾਰ ਤੇ।
ਆ ਦੇ ਆ ਦੇ ਆ ਦੇ, ਸਿੱਟੇ ਪੈਣਗੇ, ਖੜ ਜਾ। ਹਾਂ, ਤੈਨੂੰ ਪਾ ਦੇਣੀ ਆ ਦੇ, ਨਾਲੇ ਦਾਲ ਦਾ ਦੇਖ ਲੂਗੀ, ਖਾ ਲਿਓ। ਮੁੰਦੀ ਮਤਰੀ ਤੜਕਾ ਲਾਤਾ, ਮਿਲਾਤਾ ਇਹਦੇ ਚ। ਇੱਧਰ ਬਣਾ ਲਈ ਸਬਜ਼ੀ।
ਦੇ ਦੋ ਮੁੰਦਰੀ ਮਤਰੀ।
ਜਦ ਮੈਂ ਦਿਖਾਇਆ ਕੱਪੜੇ ਦਾ ਚੋਆ।
ਮੁੰਦੀ ਮਤਰੀ। ਇੱਧਰ ਬਣ ਗਈ ਸਬਜ਼ੀ।
ਜਾ।
ਉਹ ਚੱਕ ਕੇ ਲੈ ਗਈ ਉੱਥੋਂ।
ਲਓ ਜੀ, ਇੱਧਰ ਦੋਬੀ ਦੀ ਆਲੂ ਦੀ ਸਬਜ਼ੀ, ਆਟਾ ਗੁੰਨਤਾ ਹੈ, ਹੁਣ ਰੋਟੀ ਲਾ ਲਈਏ ਆਪਾਂ। ਹੈ।
ਆ ਬਾਲਟੀ ਕਾਹਤੋਂ ਰੱਖੀ ਹੈ?
ਲਓ ਜੀ ਵਾਹਿਗੁਰੂ ਜੀ, ਚਾਹ ਪਾਣੀ ਕਰ ਲਿਆ ਆਪਾਂ ਨੇ, ਚਾਹ ਕਰ ਲਈਏ, ਦੁੱਧ ਪਿਆ ਹੁਣ ਉਹਨਾਂ ਦਾ ਛੋਟਿਆਂ ਨੰਨਿਆਂ ਮੁੰਨਿਆਂ ਦਾ। ਹੁਣ ਕੇਨੀ ਧੋ ਦਈਏ ਆਪਾਂ, ਕੇਨੀ ਧੋ ਦੀ, ਕੇਨੀਆਂ ਧੋ ਕੇ ਰੱਖ ਦਈਏ, ਫਿਰ ਆਪਾਂ ਚੱਲਦੇ ਹਾਂ ਧਾਰਾਂ ਕੱਢਣ ਤੇ ਕੰਮ ਨਿਬੇੜ। ਇੱਥੋਂ ਕਰੀਏ ਸਫਾਈ ਸਾਫ। ਲਓ ਜੀ, ਥੋੜ੍ਹੀ ਜਗ੍ਹਾ 'ਚ ਇੰਨੀਆਂ ਪੱਗਾਂ ਰੱਖਤੀਆਂ ਮੈਂ, ਚਿਣਤੀਆਂ ਸਮਾਨ ਇਹ ਰੱਖ ਤੇ ਪੱਟ ਕੇ ਬੇਟੇ ਦੇ। ਇਹ ਦੇਖੋ, ਨਹੀਂ ਬਹੁਤ ਭੀੜ ਹੋ ਜਾਂਦੀ ਆ ਹਨਾ, ਭਰ ਗਿਆ ਕੱਪ ਬੋਰਡ। ਤੇ ਲਓ ਜੀ ਸਮਾਨ ਇਹ ਝੋਲੇ 'ਚ ਵੇਚਣ ਵਾਲਾ ਦਾ ਸਟੀਲ ਦੇ ਭਾਂਡੇ ਢਿੰਡੇ ਜਿਹੇ ਨੇ, ਚੱਕਦੀਆਂ ਫਿਰ ਆ ਕੇ ਮੈਂ ਕਰਾਂ ਠੀਕ, ਫਿਰ ਆ ਕੇ ਚੱਕਦੀਆਂ। ਤੇ ਲਓ ਜੀ, ਹੇਠਾਂ ਰੱਖਤੀਆਂ ਪੱਗਾਂ ਆਪਣੀਆਂ ਤੇ ਚੱਕਣੀਆਂ ਸਿਖਾ ਲੀਆਂ ਨਿੱਕਣ ਮੈਂ ਇਕੱਠੀਆਂ ਕਰਕੇ ਰੱਖਤੀਆਂ, ਉਲਝਣਗੀਆਂ ਨਹੀਂ ਹੁਣ, ਉਲਝਣ ਵਾਲੀ ਦਾ ਕੰਮ ਘੱਟ ਗਿਆ। ਹੁਣ ਮੈਂ ਇੱਥੇ ਰੱਖਤਾ, ਸਾਫ਼ ਕਰਤਾ। ਤੇ ਪੱਗਾਂ ਪਹਿਲਾਂ ਉੱਧਰ ਸੀਗੀਆਂ, ਉੱਧਰ ਹੋ ਜਾਂਦੀ ਸੀਗੀ ਭੀੜ, ਹਨੀ ਚੱਕਦਾ ਤੀ ਫੋਲ ਕੇ ਸੜ ਜਾਂਦਾ ਤੀ। ਹੁਣ ਇੱਕਣ ਰੱਖ ਦਿਆ ਕਰੂੰਗੀ, ਰੋਜ਼ ਰੋਜ਼ ਤਾਂ ਧੋ ਦੇਣੀ ਆ ਮੈਂ, ਦੋ ਦਿਨ ਤੀਏ ਦਿਨ, ਜਾਂ ਹੁਣ ਤਾਂ ਮੈਂ ਰੋਜ਼ ਹੀ ਧੋ ਦੇਣੀ ਆ ਬੱਚਿਆਂ ਕਰਕੇ, ਛੋਟਿਆਂ ਕਰਕੇ। ਹੁਣ ਉੱਪਰੋਂ ਸਮਾਰਦੀ ਹਾਂ ਅਲਮਾਰੀ ਤੇ ਉੱਪਰੋਂ ਕੱਪੜੇ ਸਮਾਰ ਦੂੰ। ਦੇਖੋ ਨਾਲੇ ਸੋਹਣੀਆਂ ਲੱਗਦੀਆਂ ਨੇ, ਜਿਹੜੀ ਮਰਜ਼ੀ ਰੰਗ ਦਿਖ ਜੂਗਾ ਚੱਕ ਲੂਗਾ ਇੱਥੋਂ। ਆਹ ਕਾਲੇ ਤਾਂ ਪਰਨੇ ਰੋਜ਼ ਹੀ ਬੰਨ੍ਹਦਾ ਜਦੋਂ ਕੰਮ ਕਰਦਾ ਹਨਾ ਉੱਥੇ, ਤੇ ਇਹ ਵੀ ਵਧੀਆ ਲੱਗਦੀਆਂ ਨੇ, ਸੋਹਣੀਆਂ ਲੱਗਦੀਆਂ ਨੇ। ਚਲੋ ਜੀ, ਹੁਣ ਉੱਪਰੋਂ ਸਮਾਰੀਏ, ਉੱਪਰੋਂ ਰੱਖਣਾ ਕੋਟ ਕਾਟ ਕੱਢੀਏ, ਉੱਪਰੋਂ ਸਮਾਰੀਏ ਆਪਾਂ, ਸਾਫ਼ ਕਰੀਏ। ਇੱਥੇ ਕਵਰ ਵਸਾ ਕੇ ਉੱਪਰ ਕੱਪੜੇ ਵਸਾਏ ਪਏ ਨੇ ਮੇਰੇ। ਲੋ ਜੀ, ਇਹਨਾਂ ਨੂੰ ਚੱਕੀਏ, ਸਮਾਨ ਨੂੰ ਇੱਧਰ ਰੱਖ ਦਵਾਂ, ਤੜਕੇ ਵੀ ਚੱਕਣਾ ਪਊ ਹੁਣ, ਪੌੜੀ ਥੱਲੇ ਰੱਖ। ਲੋ ਜੀ, ਹੇਠਾਂ ਸਮਾਰ ਤਾਂ ਹੁਣ ਇਹ ਸਮਾਰਨਾ ਵਾ, ਆਹ ਵੀ ਸਮਾਰਦੀ ਉਹਦੇ ਕੱਪੜੇ। ਉਰੇ ਵੀ ਬਹੁਤ ਖਿੰਡਾਰ ਖੰਡਾਇਆ ਪਿਆ ਬੱਚਿਆਂ ਨੇ। ਆਹ ਸੁਲਟਾਂ ਟੰਗਦਾ ਹਨਾ ਹੈਂਗਰ ਤੇ ਇਹਦੇ ਤੇ ਉਰੇ ਜਲੂਸ ਖੰਡਾਤਾ, ਕਿੰਨਾ ਕੱਪੜੇ ਖੰਡਾਏ ਪਏ ਨੇ। ਲੋ ਜੀ, ਸਮਾਨ ਕੱਢ ਲਿਆ ਬਾਹਰ ਆਪਾਂ, ਪੈਂਟਾਂ ਪੁੰਟਾਂ ਇੱਧਰ ਬੇਟੇ ਦੀਆਂ, ਤੇ ਆਪਾਂ ਕਰੀਏ ਸਾਫ਼ ਅਲਮਾਰੀ ਇੱਥੋਂ, ਇਹ ਵੀ ਸਾਫ਼ ਕਰਦੇ ਹਾਂ।
ਸਾਰੇ ਕੱਪੜੇ ਬਾਹਰ ਕੱਢ ਲਏ, ਖਾਲੀ ਕਰ ਲਈ ਅਲਮਾਰੀ ਆਪਾਂ ਨੇ ਹੁਣ। ਆ ਵੀ ਲਾ ਦਾਂ ਕੋਟ ਕੂਟ ਜੇ। ਲੋ ਜੀ, ਖਾਲੀ ਕਰਤਾ ਸਾਰਾ, ਸਾਫ਼ ਕਰਤਾ। ਇਹ ਵਸਾਤਾ ਕਾਗਜ਼ ਇੱਥੇ ਰੇਤੇ ਰੁੱਤੇ ਤੋਂ, ਝਰੀਟਾਂ ਪੈਣ ਤੋਂ। ਤੇ ਇਹ ਲਿਫਾਫੇ ਰੱਖਤੇ ਸੀਗੇ ਮੈਂ ਨੀਚੇ, ਤਾਂ ਬਣਾਉਣ ਵਾਲੇ ਨੇ। ਆਹ ਕੋਈ ਛੋਟੇ ਕੰਮ ਆ ਜਾਂਦੇ ਨੇ ਸੂਟਾਂ ਸਾਟਾਂ ਵਾਲੇ। ਲੋ ਜੀ, ਟੰਗ ਤੇ ਕੱਪੜੇ ਤੇ ਰੱਖ ਤੇ ਸਮਾਰ ਤੇ ਹੇਠਾਂ ਲਾਤੀਆਂ ਪੱਗਾਂ ਆਪਾਂ ਨੇ। ਇਹ ਸਮਾਰ ਤੇ ਇਹ ਪਾਤੀਆਂ ਜਰਾਬਾਂ ਇਹਦੇ 'ਚ। ਇਹਦੇ 'ਚ ਜਰਾਬਾਂ ਪਾਈਆਂ ਵੀ ਨੇ ਤੇ ਰੁਮਾਲਾਂ। ਤੇ ਉਹ ਹੈਗੇ ਗਰਮੀ ਵਾਲੇ ਕੱਪੜੇ, ਇਹ ਵੀ ਪੁੱਛੂੰ ਬੇਟੇ ਨੂੰ ਹਨਾ। ਆਹ ਮੋਟੀਆਂ ਨੇ। ਤੇ ਲੋ ਜੀ, ਸਾਫ਼ ਕਰਤਾ ਬੈਗ ਤੇ ਸਾਫ਼ ਕਰਕੇ ਅਲਮਾਰੀ ਸਾਫ਼ ਕਰਤੀ, ਸੈੱਟ ਕਰਤੀ। ਇੰਨੇ ਦਿਨ ਹੋ ਗਏ ਕਾਲ ਕਰੀ ਜਾਂਦੀ ਸੀਗੀ। ਲੋ ਜੀ, ਸਾਫ਼ ਸਫਾਈ ਹੋ ਗਈ ਆਪਣੀ, ਕੰਮ ਨਿਬੜ ਗਿਆ। ਤੇ ਲੋ ਜੀ, ਸਾਫ਼ ਸਾਫ਼ ਕਰਕੇ ਝਾੜੂ ਪੋਚਾ ਕਰਤਾ, ਕਰ ਗਈ ਪੀਤੀ ਇਕੱਠਾ ਸੋਫਾ ਦਾ ਕਵਰ। ਲੋ ਜੀ, ਕੰਮ ਨਿਬੜ ਗਿਆ ਆਪਣਾ। ਇੱਧਰਲੇ ਕਮਰੇ ਦਾ ਨਿਬੜ ਗਿਆ, ਸਾਫ਼ ਕਰਤਾ ਆਪਾਂ ਨੇ, ਨਿਬੜ ਗਿਆ। ਇੱਧਰ ਵੀ ਲਗਾਤਾ ਪੋਚਾ ਝਾੜੂ। ਉਹ ਨੰਨੂ ਦੇ ਕੱਪੜੇ ਰੱਖੇ ਹੋਏ ਨੇ ਧੁੱਪੇ, ਉੱਥੇ ਧੁੱਪ ਬੜੀ ਪੈਂਦੀ ਆ, ਉੱਧਰੋਂ ਸੁੱਕ ਜਾਣਗੇ। ਚਲੋ ਜੀ, ਨਿਬੇੜਤਾ ਵੀ ਕਮਰਾ। ਤੇ ਬਾਹਰ ਪਾਉਣ ਨਾਲੋਂ ਫਿਰ ਅੰਦਰੇ ਪਾ ਦੇਣੀ ਆ, ਸੁੱਕ ਜਾਂਦੇ ਨੇ ਕੱਪੜੇ ਹਨਾ ਨੰਨੂ ਦੇ। ਚਲੋ ਜੀ, ਇੱਧਰ ਵੀ ਕੰਮ ਨਿਬੜ ਗਿਆ ਆਪਣਾ।